ਥੋੜ੍ਹੀ ਜਿਹੀ ਵਰਤਮਾਨ ਸਮੇਂ ਦੀ ਗੱਲ ਕਰ ਦੇਵਾਂ ਤੇ ਬਾਹਰ ਲੋਕ ਜਾ ਕੇ, ਅੱਜ ਕੱਲ੍ਹ ਇੱਥੋਂ ਦੇ ਚੰਗੇ ਪਰਿਵਾਰ ਦੇ ਬੱਚੇ ਵੀ ਬਾਹਰ ਜਾ ਕੇ ਸਮਾਨਤਾ ਦੇ ਨਾਲ ਕੰਮ ਕਰਦੇ ਨੇ, ਕਿਰਤ ਕਰਦੇ ਨੇ। ਤੇ ਬਾਹਰਲੇ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਜ਼ਰ ਨਹੀਂ ਆਉਂਦੀ ਕਿ ਕੋਈ ਕੰਮ ਉੱਚਾ ਵੀ ਹੈ, ਕੋਈ ਨੀਵਾਂ ਵੀ ਹੈ। ਐਜ਼ ਏ ਜਸਟ ਇੱਦਾਂ ਰੱਖ ਲਈਏ ਕਿ ਹਰ ਇੱਕ ਕੰਮ ਨੂੰ ਮਨੁੱਖ ਕਰਦਾ ਹੈ, ਮਨੁੱਖ ਨੇ ਕਰਨਾ ਹੈ। ਉਹ ਕੋਈ ਵੀ ਮਾੜੀ ਗੱਲ ਨਹੀਂ, ਪਰ ਭਾਰਤ ਦੀ ਧਰਤੀ ਦੇ ਉੱਪਰ ਕੰਮਾਂ ਨੂੰ ਵੀ ਐਸਾ ਰੂਪ ਦੇ ਦਿੱਤਾ ਗਿਆ, ਕਿਰਤ ਨੂੰ ਵੀ ਐਸਾ ਰੂਪ ਦੇ ਦਿੱਤਾ ਗਿਆ ਕਿ ਮਨੁੱਖ ਕੰਮ ਕਰਦਾ ਵੀ ਅੱਜ ਤੱਕ ਸ਼ਰਮ ਮੰਨਦਾ ਹੈ। ਅੱਜ ਤੱਕ ਮਨੁੱਖ ਕੰਮ ਬਿਆਨ ਕਰਨ ਲੱਗਿਆ, ਕੰਮ ਦੱਸਣ ਲੱਗਿਆ, ਕੰਮ ਨਵਾਂ ਆਰੰਭ ਕਰਨ ਲੱਗਿਆ, ਕੁਝ ਸਟਾਰਟ ਕਰਨ ਲੱਗਿਆ ਵੀ ਭਾਰਤ ਦਾ ਜੋ ਇਨਸਾਨ ਹੈ, ਭਾਰਤ ਦਾ ਜੋ ਯੂਥ ਹੈ, ਜਵਾਨੀ ਹੈ, ਕਈ ਵਾਰ ਉਹ ਸ਼ਰਮ, ਸ਼ਰਮਿੰਦਗੀ ਮਹਿਸੂਸ ਕਰਦੀ ਹੈ। ਇਹ ਸੋਚ ਇੱਦਾਂ ਹੀ ਨਹੀਂ ਹੋਈ ਕਿ ਹੁਣ ਆਰੰਭ ਹੋਈ ਹੈ, ਨਹੀਂ। ਇਹ ਉਹੋ ਹੀ ਬੀਜ ਬੀਜੇ ਗਏ ਨੇ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਪੁਜਾਰੀ ਵਰਗ ਵੱਲੋਂ ਬੀਜੇ ਗਏ ਸੀ। ਉਹਨਾਂ ਬੀਜਾਂ ਦੀ ਹੀ ਦੇਣ ਹੈ ਅੱਜ ਵੀ ਜੇ ਕੋਈ ਬਰਾਬਰਤਾ ਦੇ ਰੂਪ ਦੇ ਵਿੱਚ ਜਾਂ ਜਵਾਨੀ ਇਹਨਾਂ ਗੱਲਾਂ ਨੂੰ ਸਾਂਭਣਾ ਕਰ ਰਹੀ ਹੈ ਤਾਂ ਉਹਦਾ ਅਰਥ ਇਹੋ ਹੀ ਹੈ ਕਿ ਪੁਰਾਣੇ ਸਮੇਂ ਤੋਂ ਮਨਾਂ ਦੇ ਅੰਦਰ ਇੰਨਾ ਘਰ ਕਰਾ ਦਿੱਤੀਆਂ ਗਈਆਂ ਇਹ ਗੱਲਾਂ, ਇੰਨੀਆਂ ਕੁੱਟ-ਕੁੱਟ ਕੇ ਭਰ ਦਿੱਤੀਆਂ ਗਈਆਂ ਇਹ ਗੱਲਾਂ ਕਿ ਅੱਜ ਤੱਕ ਲੋਕ ਇਹਨਾਂ ਦੇ ਅੰਦਰੋਂ ਨਿਕਲ ਨਹੀਂ ਪਾਏ, ਇਹਨਾਂ ਭਰਮਾਂ ਦੇ ਵਿੱਚੋਂ ਨਹੀਂ ਨਿਕਲ ਪਾਏ। ਤੇ ਤਾਂ ਕਰਕੇ ਆਪ ਵੇਖੋ, ਜਦੋਂ ਵੀ ਨੌਜਵਾਨਾਂ ਦੀ ਅੱਜ ਕੱਲ੍ਹ ਦੀਆਂ, ਆਪ ਸਭ ਅਸੀਂ ਸਾਰੇ ਹੀ ਸੋਸ਼ਲ ਮੀਡੀਆ ਯੂਜ਼ ਕਰਦੇ ਹਾਂ, ਤੇ ਜਦੋਂ ਕੋਈ ਸਾਡੇ ਆਪਣੇ ਪੰਜਾਬੀਅਤ ਨਾਲ ਸੰਬੰਧ ਰੱਖਣ ਵਾਲੀ ਜਵਾਨੀ ਦੀ ਗੱਲ ਕਰੀਏ ਤਾਂ ਉਹ ਕੋਈ ਨਵਾਂ ਕੰਮ ਆਰੰਭ ਕਰਦੇ ਨੇ ਤਾਂ ਹੌਸਲਾ ਮਿਲਦਾ ਏ ਸਾਰਿਆਂ ਨੂੰ ਕਿ ਚਲੋ ਚੰਗੀ ਗੱਲ ਹੈ, ਸ਼ੁਕਰ ਹੈ ਕਿ ਇੱਥੇ ਵੀ ਨੌਜਵਾਨਾਂ ਨੇ ਆਪਣੇ ਕੰਮਕਾਰ ਕਰਨੇ ਆਰੰਭ ਕਰ ਦਿੱਤੇ ਨੇ। ਉਹਨਾਂ ਨੇ ਵੀ ਇਸ ਬਰਾਬਰਤਾ ਦੀ ਲੀਹ ਨੂੰ ਪਕੜਨਾ ਸ਼ੁਰੂ ਕਰ ਦਿੱਤਾ ਹੈ, ਜਿਹੜੀ ਸਦੀਆਂ ਤੋਂ ਲਤਾੜੀ ਆ ਰਹੀ ਹੈ, ਚਲਦੀ ਆ ਰਹੀ ਹੈ। ਪਰ ਇਹ ਇੱਕ ਮਨੁੱਖ ਦਾ ਵੀ ਦੋਗਲਾ ਸੁਭਾਅ ਹੈ। ਜਿਹੜਾ ਮਨੁੱਖ ਹੁਣ ਇੱਕ ਬਿਜ਼ਨਸਮੈਨ ਹੈ, ਜਿਹੜਾ ਇੱਕ ਵੱਡੇ ਕੰਮਕਾਰ ਵਾਲਾ ਹੈ, ਕਈ ਵਾਰ ਉਹ ਆਪਣੇ ਤੋਂ ਛੋਟੇ ਨੂੰ ਉਹ ਬਰਾਬਰਤਾ ਦੇ ਨਾਲ ਵੇਖਣਾ ਹੀ ਨਹੀਂ ਚਾਹੁੰਦਾ। ਉਹ ਬਰਾਬਰ ਰੂਪ ਦੇ ਵਿੱਚ ਉਹਨੂੰ ਆਉਂਦਾ ਹੀ ਨਹੀਂ ਵੇਖਣਾ ਚਾਹੁੰਦਾ। ਉਹ ਉਹਨੂੰ ਉੱਥੇ ਰੱਖ ਕੇ ਹੀ ਆਪਣਾ ਵਡੱਪਣ, ਆਪਣੇ ਵੱਡੇ ਹੋਣ ਦਾ ਅਹੰਕਾਰ ਪ੍ਰਫੁੱਲਤ ਕਰਦਾ ਹੈ।
ਹੁਣ ਸਮਾਜ ਦੇ ਅੰਦਰ ਹਰ ਇੱਕ ਮਨੁੱਖ ਦਾ, ਹਰ ਇੱਕ ਇਨਸਾਨ ਦਾ ਬੜਾ ਵੱਡਾ ਅਹਿਮ ਰੋਲ ਹੈ। ਤੇ ਭਾਰਤ ਦੀ ਧਰਤੀ ਦੇ ਉੱਪਰ ਜਿੰਨਾ ਅਤਿਆਚਾਰ, ਜਿੰਨਾ ਜ਼ੁਲਮ, ਜਿਨ੍ਹਾਂ ਨੂੰ ਪੁਜਾਰੀ ਨੇ ਬੜਾ ਹੀ ਘਿਨਾਉਣਾ ਸ਼ਬਦ ਵਰਤਿਆ ਸ਼ੂਦਰ, ਜਿੰਨਾ ਇਹਨਾਂ ਨੇ ਅਤਿਆਚਾਰ ਸਹਿਆ ਹੈ, ਜੇ ਕੋਈ ਹੋਰ ਕੌਮ ਹੁੰਦੀ ਹੁਣ ਨੂੰ ਮਰ ਮੁੱਕ ਜਾਂਦੀ, ਇਹ ਫਿਰ ਵੀ ਮੁੱਕੇ ਨਹੀਂ। ਹਿੰਮਤੀ ਸਨ, ਲੜਨ ਵਾਲੀਆਂ ਕੌਮਾਂ ਸਨ, ਇਹ ਘਬਰਾਏ ਨਹੀਂ। ਬਹੁਤ ਅਤਿਆਚਾਰ ਕੀਤਾ ਗਿਆ, ਸਦੀਆਂ ਤੋਂ ਅਤਿਆਚਾਰ ਕੀਤਾ ਗਿਆ। ਆਪ ਮਾਨੋ ਕੋਈ ਇਨਸਾਨ ਜਿਹੜੀ ਜ਼ਿੰਦਗੀ ਦੀ ਪਹਿਲੀ ਮੰਗ ਹੁੰਦੀ ਹੈ ਧਰਮ, ਉਹ ਮੰਦਰ, ਮਸਜਿਦ ਕਿਤੇ ਵੀ ਜਾ ਨਹੀਂ ਸਕਦਾ, ਕੋਈ ਧਰਮ ਦੇ ਨਾਲ ਜੁੜ ਨਹੀਂ ਸਕਦਾ। ਤਾਂ ਆਪ ਵੇਖੋ ਫਿਰ ਜਿਹੜੀਆਂ ਬਾਹਰ ਦੀਆਂ ਥਾਵਾਂ ਨੇ, ਗਹਿਰਤਾ ਦੇ ਨਾਲ ਇਸ ਨੂੰ ਸੋਚ ਕੇ ਵੇਖਿਓ, ਜਿੱਥੇ ਪਾਣੀ ਮਨੁੱਖ ਨੇ ਪੀਣਾ ਹੈ, ਜਿਸ ਤੋਂ ਬਿਨਾਂ ਮਨੁੱਖ ਜਿਉਂਦਾ ਹੀ ਨਹੀਂ ਰਹਿ ਸਕਦਾ, ਜਿੱਥੇ ਮਨੁੱਖ ਨੇ ਆਪਣੇ ਬੱਚਿਆਂ ਨੂੰ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਗਿਆਨਵਾਨ ਕਰਨਾ ਸੀ, ਉਹ ਪਾਠਸ਼ਾਲਾ ਵਿੱਚ ਨਹੀਂ ਜਾ ਸਕਦਾ। ਇੱਕ ਖੁੱਲ੍ਹੇ ਛੱਡੇ ਜਾਨਵਰ ਦੀ ਤਰ੍ਹਾਂ ਮਨੁੱਖ ਫਿਰ ਰਿਹਾ ਹੈ, ਉਹਦੇ ਨਾਲ ਕਿੱਦਾਂ ਦਾ ਸਲੂਕ ਹੁੰਦਾ ਹੋਵੇਗਾ, ਕਿਸ ਤਰ੍ਹਾਂ ਦੇ ਅਤਿਆਚਾਰ ਹੁੰਦੇ ਹੋਣਗੇ। ਤਾਂ ਇਹ ਗੱਲਾਂ ਛੋਟੀਆਂ ਨਹੀਂ ਸੀ ਪੁਜਾਰੀ ਤੇ ਬ੍ਰਾਹਮਣ ਵਰਗ ਦੇ ਲਈ। ਤਾਂ ਅੱਜ ਵੀ ਉਸ ਗੱਲ ਨੂੰ ਮੈਂ ਕਰਦਾ ਹੋਇਆ ਅੱਗੇ ਵੱਲ ਨੂੰ ਆਵਾਂ ਤਾਂ ਮਨੁੱਖ ਬਾਹਰ ਦੀਆਂ ਕਿਰਿਆਵਾਂ, ਬਾਹਰ ਦੀਆਂ ਕੜੀਆਂ ਦੇ ਨਾਲ ਜੁੜਦਾ ਗਿਆ ਅਤੇ ਜ਼ਿੰਦਗੀ ਦੇ ਅਸਲ ਮਾਰਗ, ਪਰਮਾਤਮਾ ਦੇ ਅਸਲ ਰਸਤੇ ਨੂੰ ਭੁੱਲ ਗਿਆ। ਵਿੱਚ ਦੀ ਥੋੜ੍ਹੀ ਜਿਹੀ ਗੱਲ ਕਰਕੇ ਮੈਂ ਸ਼ਲੋਕ ਵੱਲ ਆਉਣਾ ਹੈ, ਫਿਰ ਇਤਿਹਾਸ ਦੀ ਥੋੜ੍ਹੀ ਜਿਹੀ ਵਿਚਾਰ। ਤਾਂ ਬਾਬਾ ਨਾਮਦੇਵ ਜੀ ਦਾ ਇੱਕ ਸ਼ਬਦ ਆਪ ਸਭ ਨੇ ਬਹੁਤ ਵਾਰ ਸੁਣਿਆ ਹੋਵੇਗਾ, ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰੇ ਉਠਾਇਆ। ਹੀਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਲੈ ਕਮਲੀ ਚੱਲਿਓ ਪਲਟਾਏ, ਦੇਹੁਰੇ ਪਾਛੈ ਬੈਠਾ ਜਾਏ। ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੋ ਦੇਹੁਰਾ ਫਿਰੇ। ਹੁਣ ਇਹ ਸ਼ਬਦ ਗੁਰਬਾਣੀ ਦੇ ਆਧਾਰ ਤੇ ਬੜੀ ਉੱਚੀ ਸਮਝ ਦਾ ਅਰਥ ਇਸ ਸ਼ਬਦ ਦੇ ਅੰਦਰ ਛੁਪਿਆ ਹੋਇਆ ਹੈ। ਪਰ ਚਾਲਬਾਜ਼ ਇੰਨਾ ਹੈ ਪੁਜਾਰੀ ਵਰਗ, ਉਹ ਚਲਾਕ ਇੰਨਾ ਹੈ, ਉਸਨੇ ਇਸ ਸ਼ਬਦ ਨੂੰ ਕਰਾਮਾਤੀ ਰੂਪ ਦੇ ਵਿੱਚ ਪੇਸ਼ ਕਰਨ ਦੇ ਲਈ ਸੱਚੀ ਦੇ ਵਿੱਚ ਉਹ ਮੰਦਰ ਉਹ ਘੁਮਾ ਦਿੱਤਾ, ਦੇਹੁਰਾ ਘੁਮਾ ਦਿੱਤਾ।
ਤੇ ਅੱਜ ਵੀ ਕਹਿੰਦੇ ਉਹ ਦੇਹਰਾ ਘੁੰਮਿਆ ਹੋਇਆ ਹੈ। ਗੁਰਬਾਣੀ ਦਾ ਇਹ ਅਟੱਲ ਨਿਯਮ ਹੈ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਇਹ ਹੁਕਮ ਕੀਤੇ ਹੋਏ ਸਨ ਔਰੰਗਜ਼ੇਬ ਦੇ ਵੱਲੋਂ ਕਿ ਜਾਂ ਤੇ ਉਹਨਾਂ ਨੂੰ ਕਹਿ ਦਿਓ ਕਿ ਇਸਲਾਮ ਨੂੰ ਕਬੂਲ ਕਰ ਲਓ, ਨਹੀਂ ਤੇ ਕਰਾਮਾਤ ਦਿਖਾਓ, ਨਹੀਂ ਫਿਰ ਮਰਨ ਦੇ ਲਈ ਤਿਆਰ ਹੋ ਜਾਓ। ਗੁਰਬਾਣੀ ਦੇ ਅੰਦਰ ਕਿਤੇ ਵੀ ਕਰਾਮਾਤ ਨੂੰ ਪ੍ਰਵਾਨਤਾ ਨਹੀਂ ਦਿੱਤੀ ਗਈ ਹੈ। ਕਈ ਵਾਰ ਅਸੀਂ ਸ਼ਬਦ ਵਰਤ ਦਿੰਦੇ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਈ ਅਵਤਾਰ, ਗੁਰੂ ਨਾਨਕ ਪਾਤਸ਼ਾਹ ਜੀ ਦਾ ਅਵਤਾਰ ਪੁਰਬ। ਗੁਰਬਾਣੀ ਦੇ ਅਨੁਸਾਰ ਕੋਈ ਵੀ ਅਵਤਾਰ ਨਹੀਂ ਹੁੰਦਾ। ਗੁਰਬਾਣੀ ਦੇ ਅਨੁਸਾਰ ਤੇ ਸਿੱਧੇ ਤੇ ਸਾਫ਼ ਲਫ਼ਜ਼ਾਂ ਦੇ ਵਿੱਚ, ਸੌਖੀ ਸਾਡੀ ਪੰਜਾਬੀ ਭਾਸ਼ਾ ਦੇ ਸ਼ਬਦਾਂ ਦੇ ਵਿੱਚ ਬੋਲਾਂ ਤੇ ਜਨਮ ਹੁੰਦਾ ਹੈ, ਜਨਮ ਹੀ ਹੁੰਦਾ ਹੈ। ਗੁਰੂ ਸਾਹਿਬਾਨ ਦਾ ਵੀ ਜਨਮ ਹੀ ਹੋਇਆ ਹੈ, ਪਰ ਅਸੀਂ ਉਹਨਾਂ ਨੂੰ ਪ੍ਰਕਾਸ਼ ਕਹਿੰਦੇ ਹਾਂ ਸਤਿਕਾਰ ਦੇ ਵਜੋਂ। ਹੋਇਆ ਜਨਮ ਹੀ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਵੀ, ਹੋਇਆ ਜਨਮ ਹੈ ਦਸਾਂ ਪਾਤਸ਼ਾਹੀਆਂ ਦਾ ਹੀ, ਪਰ ਅਸੀਂ ਸਤਿਕਾਰ ਦੇ ਲਈ, ਕਿਉਂਕਿ ਉਹ ਸੁਰਤ ਕਰਕੇ ਸਾਡੇ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ, ਸੁਰਤ ਕਰਕੇ ਉਹ ਬਹੁਤ ਉੱਚੇ ਨੇ, ਤਾਂ ਲਫ਼ਜ਼ ਵਰਤਿਆ ਜਾਂਦਾ ਹੈ ਪ੍ਰਕਾਸ਼। ਤੇ ਉਹਨਾਂ ਦਾ ਜਾਣਾ ਵੀ ਸਾਡੇ ਲਈ ਸ਼ਬਦ ਵਰਤਦੇ ਹਾਂ ਅਕਾਲ ਚਲਾਣਾ, ਉਹਨਾਂ ਦੇ ਲਈ ਸ਼ਬਦ ਵਰਤਿਆ ਜਾਂਦਾ ਹੈ ਜੋਤੀ ਜੋਤ, ਕਿਉਂਕਿ ਉਹ ਪਰਮ ਪਰਮਾਤਮਾ ਦੀ ਜੋਤ ਦਾ ਆਨੰਦ ਮਾਣਿਆ ਹੈ। ਕਈ ਵਾਰ ਸਾਡੇ ਹੀ ਅਸੀਂ ਜਦੋਂ ਦਿਨ ਮਨਾਉਂਦੇ ਨੇ ਸਿੱਖ, ਤਾਂ ਬੈਨਰ ਵਗੈਰਾ ਤੇ ਪੋਸਟਰ ਵਗੈਰਾ ਤੇ ਇਹ ਲਿਖਵਾ ਦਿੰਦੇ ਨੇ ਜੀ ਅਵਤਾਰ ਪੁਰਬ। ਅਵਤਾਰ ਪੁਰਬ ਲਿਖਵਾਉਣਾ ਬਿਲਕੁਲ ਗਲਤ ਹੈ। ਅਵਤਾਰ ਪੁਰਬ ਦੀ ਜਿਹੜੀ ਪਰਿਭਾਸ਼ਾ ਹੈ ਉਹ ਪੁਜਾਰੀ ਦੀ ਪਰਿਭਾਸ਼ਾ ਹੈ। ਅਵਤਾਰ ਉਹਨਾਂ ਦੇ ਹੁੰਦੇ ਨੇ 24 ਅਵਤਾਰ, 33 ਕਰੋੜ ਅਵਤਾਰ, ਲੱਖਾਂ ਦੇਵੀ ਦੇਵਤੇ, ਉਹ ਉਹਦੀ ਪਰਿਭਾਸ਼ਾ ਹੈ, ਉਹ ਲਿਖਵਾ ਸਕਦੇ ਨੇ। ਪਰ ਜੋ ਗੁਰਬਾਣੀ ਦਾ, ਜੋ ਸਿੱਖੀ ਦਾ ਸਿਧਾਂਤ ਹੈ, ਉਹਦੇ ਵਿੱਚ ਅਵਤਾਰ ਕੋਈ ਨਹੀਂ ਹੁੰਦਾ। ਹਾਂ, ਭਾਈ ਗੁਰਦਾਸ ਜੀ ਨੇ ਸਿਰਫ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਲਈ ਸ਼ਬਦ ਵਰਤਿਆ ਹੈ, ਸਤਿਗੁਰੂ ਨਾਨਕ ਪ੍ਰਗਟਿਆ। ਉਹ ਉਸ ਭਾਵ ਤੋਂ ਠੀਕ ਹੈ, ਉਹਨਾਂ ਨੇ ਸਮਝ ਨਾਲ ਵਰਤਿਆ। ਤਾਂ ਮੈਂ ਗੱਲ ਲਾਗੇ ਰੱਖਾਂ ਗੁਰਬਾਣੀ ਦੇ ਸ਼ਬਦਾਂ ਦੇ ਅਨੁਸਾਰ ਕਿ ਬਾਬਾ ਨਾਮਦੇਵ ਜੀ ਦਾ ਸ਼ਬਦ ਆਪਾਂ ਨੇ ਵਿੱਚ ਲਿਆ ਸੀ। ਬਹੁਤ ਤਰ੍ਹਾਂ ਦੇ ਐਸੇ ਸ਼ਬਦਾਂ ਦਾ ਵੀ ਉਹਨਾਂ ਨੇ ਅਰਥਾਂ ਦਾ ਅਨਰਥ ਕਰ ਦਿੱਤਾ। ਸੱਚ ਸਾਬਤ ਕਰਨ ਦੇ ਲਈ ਬਾਹਰੀ ਰੂਪ ਦੇ ਵਿੱਚ ਵੀ ਇਮਾਰਤਾਂ ਘੁਮਾ ਦਿੱਤੀਆਂ ਗਈਆਂ। ਤਾਂ ਮੈਂ ਕੱਲ੍ਹ ਵਾਲੀ ਲੜੀ ਨੂੰ ਨਾਲ ਜੋੜ ਲਵਾਂ, ਪੁਜਾਰੀ ਨੂੰ ਪ੍ਰੋਬਲਮ ਨਹੀਂ ਹੈ ਆਨੰਦਪੁਰ ਵਸਾਉਣ ਤੋਂ।
ਉਹਨੂੰ ਕੋਈ ਦਿੱਕਤ ਨਹੀਂ ਹੈ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ 1685 ਈਸਵੀ ਦੇ ਵਿੱਚ ਕਹਿਲੂਰ ਦੀ ਰਿਆਸਤ ਦੇ ਵਿੱਚ ਉਹਨਾਂ ਨੇ ਇਹ ਨਗਰ ਵਸਾ ਦਿੱਤਾ, ਕੋਈ ਪ੍ਰੋਬਲਮ ਨਹੀਂ ਹੈ। ਕਿੰਨੇ ਹੀ ਮਰਜ਼ੀ ਨਵੇਂ ਕੇਂਦਰ ਵਸ ਰਹੇ ਨੇ, ਗੁਰੂ ਸਾਹਿਬਾਨ ਨੇ ਵੀ ਨਵੇਂ ਕੇਂਦਰ ਵਸਾਏ, ਪਹਿਲੇ ਗੁਰੂ ਸਾਹਿਬਾਨ ਨੇ ਵੀ ਨਵੇਂ ਕੇਂਦਰ ਵਸਾਏ ਸੀ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ। ਦਿੱਕਤ ਹੈ ਜਿਹੜੇ ਗੁਰਬਾਣੀ ਦੇ ਅੰਦਰ ਇਹ ਮਹਾਨ ਸ਼ਬਦ ਮੈਂ ਆਪ ਜੀ ਦੇ ਸਾਹਮਣੇ ਰੱਖਣ ਦਾ ਯਤਨ ਕਰ ਰਿਹਾ, ਉਹਨਾਂ ਸ਼ਬਦਾਂ ਦੀ ਵਿਆਖਿਆ ਤੋਂ। ਗੁਰਬਾਣੀ ਦੇ ਇਸ ਮਹਾਨ ਸ਼ਬਦਾਂ ਦੀ ਵਿਆਖਿਆ ਤੋਂ ਬ੍ਰਾਹਮਣ ਨੂੰ, ਪੁਜਾਰੀ ਨੂੰ ਦਿੱਕਤ ਹੈ, ਕਿਉਂਕਿ ਇਹ ਸ਼ਬਦ ਹੀ ਉਹਨਾਂ ਦਾ ਸਦੀਆਂ ਦਾ ਚੱਲ ਰਿਹਾ ਢਾਂਚਾ ਖਤਮ ਕਰ ਦਿੰਦੇ ਨੇ। ਬਿਲਕੁਲ ਇੱਕ ਸ਼ਬਦ ਹੀ ਉਹਨਾਂ ਦੇ ਸਦੀਆਂ ਦੇ ਚੱਲ ਰਹੇ ਢਾਂਚੇ ਨੂੰ ਖਤਮ ਕਰਨ ਦੀ ਪਾਵਰ ਰੱਖਦਾ ਹੈ। ਤਾਂ ਉਹਨਾਂ ਨੂੰ ਇੱਥੋਂ ਪ੍ਰੋਬਲਮ ਹੈ, ਇੱਥੋਂ ਦਿੱਕਤ ਹੈ। ਹੁਣ ਅੱਜ ਦਾ ਜੋ ਇਤਿਹਾਸ ਨਾਲ ਲੈ ਲਈਏ, ਨਾਲ ਬਾਬਾ ਕਬੀਰ ਜੀ ਦਾ ਸ਼ਲੋਕ ਵੀ ਹੈ। ਜਦੋਂ ਗੁਰੂ ਪਾਤਸ਼ਾਹ ਜੀ ਅਨੰਦਪੁਰ ਦੀ ਧਰਤੀ ਦੇ ਉੱਪਰ ਰਹਿ ਕਰਕੇ ਸਮਾਜ ਨੂੰ ਬਰਾਬਰਤਾ ਦਾ ਪਾਠ ਪੜ੍ਹਾ ਰਹੇ ਨੇ, ਇਹ ਸਦੀਆਂ ਤੋਂ ਜ਼ੁਲਮ ਸਹਿ ਰਹੇ ਲੋਕਾਂ ਨੂੰ ਅਣਖ ਦੇ ਨਾਲ ਜਿਉਣਾ ਸਿਖਾ ਰਹੇ ਨੇ, ਤਾਂ ਇਹ ਗੱਲ ਭਾਈ ਇਹ ਸਹਿਣ ਨਹੀਂ ਕਰ ਪਾਏ ਕਿ ਹੁਣ ਇਹ ਵੀ ਸਾਡੇ ਬਰਾਬਰ ਬੈਠਣਗੇ, ਸਾਡੇ ਸਾਹਮਣੇ ਮੂੰਹ ਚੁੱਕ ਕੇ ਗੱਲ ਕਰਨਗੇ, ਸਾਡੇ ਨਾਲ ਜੰਗਾਂ ਯੁੱਧ ਕਰਨਗੇ। ਇਹ ਗੱਲ ਹਾਕਮ ਨੂੰ, ਸਮੇਂ ਦੀ ਹਕੂਮਤ ਨੂੰ, ਪਹਾੜੀ ਰਾਜਿਆਂ ਨੂੰ, ਉਸ ਸਮੇਂ ਦੇ ਬ੍ਰਾਹਮਣ ਨੂੰ ਹਜਮ ਨਹੀਂ ਹੋ ਰਹੀ। ਤਾਂ ਫਿਰ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਇਹ ਲਤਾੜੇ ਹੋਏ ਜੇ ਲੋਕ ਜਿਹੜੇ ਸਾਡੇ ਕਹਿਣ ਦੇ ਇੱਕ ਹੁਕਮ ਦੇ ਨਾਲ ਜਿਹੜੇ ਆਪਣੇ ਪਿੱਛੇ ਝਾੜੂ ਬੰਨ੍ਹ ਲੈਂਦੇ ਸੀ, ਸਾਡੇ ਉੱਤੇ ਇਹਨਾਂ ਦੀ ਪਰਛਾਈ ਨਹੀਂ ਸੀ ਪੈਂਦੀ, ਹੁਣ ਇਹ ਸਾਡੇ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨਗੇ। ਪ੍ਰੋਬਲਮ ਇੱਥੋਂ ਹੈ, ਦਿੱਕਤ ਇੱਥੋਂ ਹੈ। ਤਾਂ ਗੁਰੂ ਪਾਤਸ਼ਾਹ ਜੀ ਜਿਉਣਾ ਸਿਖਾ ਰਹੇ ਨੇ। ਅਨੰਦਪੁਰ ਦੀ ਧਰਤੀ ਦੇ ਉੱਪਰ ਤਿਆਰੀਆਂ ਚੱਲ ਰਹੀਆਂ ਨੇ। 14 ਜੰਗਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਕੁੱਲ ਹੋਈਆਂ ਨੇ ਤੇ 5 ਜੰਗਾਂ ਜਿਹੜੀਆਂ ਪਹਾੜੀ ਰਾਜਿਆਂ ਵੱਲੋਂ, ਪਹਿਲਾਂ ਤੇ ਆਪਣੇ ਬਲਬੂਤੇ ਤੇ, ਫਿਰ ਆਪਣੇ ਬਲਬੂਤੇ ਤੇ, ਫਿਰ ਤੀਜੀ ਵਾਰ ਔਰੰਗਜ਼ੇਬ ਨੂੰ ਹੁਕਮ ਭੇਜ ਕੇ ਪੈਂਦੇ ਖਾਨ ਵਰਗਿਆਂ ਨੂੰ ਬੁਲਾਉਣਾ, ਦੀਨਾ ਬੇਗ, ਸੈਦ ਬੇਗ, ਇਹਨਾਂ ਨੂੰ ਬੁਲਾ ਕਰਕੇ ਫਿਰ ਗੁਰੂ ਪਾਤਸ਼ਾਹ ਤੇ ਚੜ੍ਹਾਈ ਕਰਨਾ। ਪਰ ਹਰ ਵਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਹਾਰ ਦਾ ਮੂੰਹ ਵੇਖਦੇ ਰਹੇ ਨੇ। ਆਪ ਵੇਖੋ, ਇੱਥੇ ਮਹਾਨਤਾ ਇਹ ਹੈ ਕਿ ਇੱਕ ਪਾਸੇ ਲੜਨ ਆ ਰਹੇ ਨੇ ਕੁਝ ਤਨਖਾਹ ਦੇ ਲਈ, ਕੁਝ ਪੈਸਿਆਂ ਦੇ ਲਈ ਤੇ ਰਾਜ ਇਕੱਠਾ ਕਰਨ ਦੇ ਲਈ, ਕਿਸੇ ਥਾਂ ਤੇ ਕਬਜ਼ਾ ਕਰਨ ਦੇ ਲਈ, ਕੋਈ ਜ਼ਮੀਨ ਆਪਣੇ ਅੰਡਰ ਕਰਨ ਦੇ ਲਈ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਲੈ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਤੱਕ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ, ਕਿਤੇ ਵੀ ਗੁਰੂ ਸਾਹਿਬਾਨ ਨੇ ਜਿੰਨੀਆਂ ਵੀ ਜੰਗਾਂ ਲੜੀਆਂ, ਜਿੰਨਾ ਵੀ ਜ਼ੁਲਮ ਦੇ ਨਾਲ ਆਪਣੇ ਆਪ ਨੂੰ ਅੱਗੇ ਰੱਖਿਆ, ਕਿਤੇ ਇੱਕ ਪੈਰ ਜਿੰਨੀ ਜ਼ਮੀਨ ਤੇ ਵੀ ਕਬਜ਼ਾ ਨਹੀਂ ਕੀਤਾ।
ਹਾਲਾਂਕਿ ਜੇ ਗੁਰੂ ਸਾਹਿਬਾਨ ਵੀ ਇਹ ਰਸਤਾ ਅਪਣਾ ਲੈਂਦੇ, ਜੇ ਉਹ ਵੀ ਇਸ ਬਿਰਤੀ ਦੇ ਅਧੀਨ ਲੜ ਲੈਂਦੇ, ਤੇ ਗੁਰੂ ਸਾਹਿਬਾਨ ਨੇ ਵੀ ਫਿਰ ਬੜਾ ਇਲਾਕਾ ਆਪਣੇ ਕਬਜ਼ੇ ਦੇ ਵਿੱਚ ਕਰ ਲੈਣਾ ਸੀ, ਕਿਉਂਕਿ ਜਿੰਨੀਆਂ ਜੰਗਾਂ ਗੁਰੂ ਸਾਹਿਬਾਨ ਦੇ ਨਾਲ ਹੋਈਆਂ, ਹਰ ਜੰਗ ਦੇ ਵਿੱਚ ਉਹ ਹਾਰ ਕੇ ਗਏ ਨੇ। ਫਿਰ ਜਿਹੜਾ ਰਾਜ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਲੜਨ ਦੇ ਕਰਕੇ ਬਾਅਦ ਵਿੱਚ ਸ਼ੁਰੂ ਹੁੰਦਾ ਹੈ, ਉਹ ਰਾਜ ਆਪ ਸਮਝ ਸਕਦੇ ਹੋ ਗੁਰੂ ਹਰਗੋਬਿੰਦ ਪਾਤਸ਼ਾਹ ਤੋਂ ਹੀ ਆਰੰਭ ਹੋ ਸਕਦਾ ਸੀ। ਜੇ ਇਸ ਬਿਰਤੀ ਦੇ ਅਧੀਨ ਲੜਿਆ ਜਾਂਦਾ ਕਿ ਕਿਤੇ ਕੋਈ ਆਪਣੀ ਜਾਇਦਾਦਾਂ ਬਣਾਉਣੀਆਂ ਨੇ, ਕਿਤੇ ਕੋਈ ਰਾਜ ਸਥਾਪਿਤ ਕਰਨਾ ਹੈ, ਕਿਤੇ ਕੋਈ ਆਪਣੇ ਵੱਡੇ ਮਹਿਲ ਉਸਾਰਨੇ ਨੇ, ਕਿਤੇ ਕੁਝ ਵੀ ਨਹੀਂ। ਤਾਂ ਹੀ ਗੁਰੂ ਸਾਹਿਬਾਨ ਨੂੰ ਜਦੋਂ ਵੀ ਕਿਤੋਂ ਵੀ ਜਿੱਥੇ ਵੀ ਰਹਿ ਰਹੇ ਸਨ, ਆਪ ਵਸਾਏ ਹੋਏ ਨਗਰਾਂ ਨੂੰ ਛੱਡ ਕੇ ਵੀ ਜਾਣਾ ਪਿਆ ਤਾਂ ਉਹ ਛੱਡਣ ਵੇਲੇ ਉਹਨਾਂ ਨੂੰ ਕੋਈ ਦੁੱਖ ਨਹੀਂ ਹੈ, ਕਿਉਂਕਿ ਉਹਨਾਂ ਦਾ ਪਿਆਰ ਹੀ ਨਹੀਂ ਹੈ। ਗੁਰਬਾਣੀ ਦੇ ਸ਼ਬਦ ਨਾਲ ਲੈ ਲਈਏ, ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ, ਔਸਰ ਬੀਤਿਓ ਜਾਤ ਹੈ ਕਹਿਓ ਮਾਨ ਲੈ ਮੇਰੋ, ਸੰਪਤ ਰਥ ਧਨ ਰਾਜ ਸਿਉ ਅਤ ਨੇਹ ਲਗਾਇਓ। ਇਹ ਅੱਤ ਦਾ ਨੇਹ ਹੈ ਜਿਹੜਾ ਅਸੀਂ ਲਗਾਇਆ ਹੋਇਆ ਹੈ ਪਦਾਰਥਾਂ ਦੇ ਨਾਲ, ਪਰ ਗੁਰੂ ਸਾਹਿਬਾਨ ਨੇ ਨਹੀਂ। ਤਾਂ ਕਰਕੇ ਜਦੋਂ ਵੀ ਉਹਨਾਂ ਨੂੰ ਕੋਈ ਨਗਰ ਵਸਾਇਆ ਛੱਡਣਾ ਪਿਆ ਏ, ਆਪਣਾ ਹੀ ਵਸਾਇਆ ਹੋਇਆ ਕੇਂਦਰ ਛੱਡਣਾ ਪਿਆ ਏ, ਤਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ, ਉਹ ਛੱਡ ਕੇ ਚਲੇ ਜਾਂਦੇ ਨੇ, ਅਗਾਂਹ ਵੱਧ ਜਾਂਦੇ ਨੇ। ਤੇ ਵੈਸੇ ਵੀ ਥੋੜ੍ਹਾ ਧਿਆਨ ਆਪਣਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੱਲ ਨੂੰ ਲਿਜਾਇਓ। ਜਦੋਂ ਇੱਕ ਨਗਰ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਇੱਕ ਨਗਰ ਵਾਲਿਆਂ ਦੇ ਸੁਭਾਅ ਨੂੰ ਵੇਖ ਕੇ ਕਹਿ ਜਾਂਦੇ ਨੇ ਕਿ ਤੁਸੀਂ ਉੱਜੜ ਜਾਓ। ਤਾਂ ਗੁਰੂ ਪਾਤਸ਼ਾਹ ਅਗਾਂਹ ਵੱਧਦੇ ਨੇ ਤੇ ਕਹਿ ਦਿੰਦੇ ਨੇ ਤੁਸੀਂ ਵਸਦੇ ਰਹੋ। ਤਾਂ ਇਹ ਬੜੀ ਗਹਿਰੀ ਗੱਲ ਹੈ। ਤਾਂ ਭਾਈ ਮਰਦਾਨਾ ਜੀ ਨੇ ਪੁੱਛਿਆ, ਪਾਤਸ਼ਾਹ ਇੱਦਾਂ ਕਿਉਂ? ਕਹਿੰਦੇ ਜਿਹੜੇ ਇਹ ਮਾੜੇ ਸੁਭਾਅ ਦੇ ਨੇ, ਇਹ ਜੇ ਵਸੇ ਰਹਿਣਗੇ ਤਾਂ ਬੁਰਿਆਈ ਇੱਥੋਂ ਤੱਕ ਹੀ ਸੀਮਤ ਰਹੇਗੀ, ਪਰ ਜਿਹੜੇ ਆ ਚੰਗੇ ਨੇ ਇਹ ਉੱਜੜ ਵੀ ਜਾਣਗੇ ਤੇ ਗਾਂਹ ਜਾ ਕੇ ਵੀ ਆਪਣੇ ਆਪ ਨੂੰ ਵਸਾ ਲੈਣਗੇ, ਪੈਰਾਂ ਭਾਰ ਕਰ ਲੈਣਗੇ, ਕਾਇਮ ਕਰ ਲੈਣਗੇ। ਉਹੀ ਗੱਲ ਗੁਰੂ ਸਾਹਿਬਾਨ ਦੀ ਹੈ। ਭਾਵੇਂ ਕਿ ਆਪ ਹੀ ਉਹਨਾਂ ਨੇ ਹੱਥੀਂ ਇਹ ਨਗਰ ਵਸਾਏ, ਆਪ ਮੁੱਲ ਖਰੀਦ ਕੇ ਜ਼ਮੀਨਾਂ ਨਵੇਂ ਕੇਂਦਰ ਬਣਾਏ, ਕਿਤੇ ਕੋਈ ਕਬਜ਼ਾ ਨਹੀਂ ਕੀਤਾ, ਪਰ ਜੇ ਸਮਾਂ ਕਿਤੇ ਹੁਣ ਐਸਾ ਵੀ ਬਣ ਗਿਆ ਹੈ ਪਹਾੜੀ ਰਾਜਿਆਂ ਵੱਲੋਂ ਤੇ ਮੁਗਲਾਂ ਵੱਲੋਂ 6-7 ਮਹੀਨੇ ਲਗਾਤਾਰ ਘੇਰਾ ਪਿਆ ਰਿਹਾ ਹੈ, ਲਗਾਤਾਰ। ਤੇ ਬਾਹਰੋਂ ਜਿਵੇਂ ਅੱਜ ਵੀ ਜਿਵੇਂ ਪ੍ਰੈਜ਼ੈਂਟ ਸਮੇਂ ਦੀ ਗੱਲ ਕਰਨੀ ਜ਼ਰੂਰੀ ਹੁੰਦੀ ਹੈ, ਪੰਜਾਬ ਦੇ ਵਿੱਚ ਵੀ ਜਦੋਂ ਕੋਈ ਲਹਿਰ ਚੱਲਦੀ ਹੈ ਤਾਂ ਪੰਜਾਬ ਦਾ ਇੰਟਰਨੈਟ ਦਾ ਕਨੈਕਸ਼ਨ ਹੈ ਜਿਹੜਾ ਉਹ ਖਤਮ ਕਰ ਦਿੱਤਾ ਜਾਂਦਾ ਹੈ। ਨਿਊਜ਼ਸ ਵਗੈਰਾ ਵਾਲੇ ਪਹੁੰਚਦੇ ਨੇ, ਕਿਸੇ ਨੂੰ ਪਹੁੰਚਣ ਨਹੀਂ ਦਿੱਤਾ ਜਾਂਦਾ, ਤਾਂ ਕਿ ਉੱਥੋਂ ਦੀ ਜਿਹੜੀ ਚੱਲ ਰਹੀ ਹੈ ਰੂਪ ਰੇਖਾ ਉਹ ਕਿਸੇ ਵੀ ਤੱਕ ਪਹੁੰਚੇ ਨਾ, ਕਿਸੇ ਨੂੰ ਕੁਝ ਪਤਾ ਨਾ ਲੱਗੇ ਕਿ ਕਿੱਥੇ ਕੀ ਵਿਆਪ ਰਿਹਾ ਹੈ, ਕੀ ਹੋ ਰਿਹਾ ਹੈ।
ਇਸੇ ਹੀ ਤਰ੍ਹਾਂ ਇਹਨਾਂ 22 ਤਾਰ ਦੇ ਪਹਾੜੀ ਰਾਜਿਆਂ ਨੇ, ਉਸ ਸਮੇਂ ਦੇ ਬ੍ਰਾਹਮਣਾਂ ਨੇ, ਮੁਗਲਾਂ ਨੇ ਅਨੰਦਪੁਰ ਦੇ ਜਿਹੜੇ ਇਲਾਕੇ ਦਾ ਪੂਰਾ ਸੰਬੰਧ ਸੀ ਬਾਕੀ ਇਲਾਕਿਆਂ ਦੇ ਨਾਲੋਂ ਖਤਮ ਕਰ ਦਿੱਤਾ ਸੀ। ਨਾ ਕੋਈ ਰਸਦ, ਪਾਣੀ, ਨਾ ਕੁਝ ਖਾਣ ਨੂੰ, ਪਹਿਨਣ ਨੂੰ, ਬਾਹਰੋਂ ਕੁਝ ਵੀ ਨਹੀਂ ਸੀ ਪਹੁੰਚ ਰਿਹਾ ਅੰਦਰ। ਹੁਣ ਇੰਨੇ ਸਮੇਂ ਦਾ ਜਿਹੜਾ ਘੇਰਾ ਚੱਲ ਰਿਹਾ ਸੀ, ਤਾਂ ਗੁਰੂ ਸਾਹਿਬਾਨ ਦੇ ਸਾਹਮਣੇ ਪਹਿਲਾਂ ਇਹਨਾਂ ਨੇ ਭਾਈ ਝੂਠੀ ਜਿਹੀ ਪਹਾੜੀ ਰਾਜਿਆਂ ਨੇ ਕਸਮ ਖਾ ਕਰਕੇ ਤੇ ਇੱਕ ਚਿੱਠੀ ਲਿਖ ਕੇ ਆਨੰਦਗੜ੍ਹ ਦੇ ਕਿਲ੍ਹੇ ਦੇ ਬਾਹਰ ਰੱਖ ਦਿੱਤੀ ਸੀ। ਗੁਰੂ ਪਾਤਸ਼ਾਹ ਪਰਖਣਾ ਚਾਹੁੰਦੇ ਸੀ, ਪਤਾ ਤਾਂ ਸੀ ਗੁਰੂ ਪਾਤਸ਼ਾਹ ਨੂੰ ਕਿ ਇਹ ਧੋਖਾ ਕਰਨਗੇ, ਬੇਈਮਾਨੀ ਕਰਨਗੇ। ਤਾਂ ਉਹਨਾਂ ਨੇ ਭਾਈ ਫਿਰ ਅੰਦਰੋਂ ਖੱਚਰਾਂ ਦੇ ਉੱਪਰ ਕੁਝ ਮਾਲ ਲੱਦ ਕੇ, ਕੁਝ ਬੋਰੀਆਂ ਦੇ ਅੰਦਰ ਭਰ ਕੇ ਉੱਦਾਂ ਹੀ ਬਾਹਰ ਕਿਲ੍ਹੇ ਤੋਂ ਕੱਢ ਦਿੱਤੀਆਂ। ਤੇ ਜਦੋਂ ਪਤਾ ਲੱਗਿਆ ਇਹਨਾਂ ਪਹਾੜੀ ਰਾਜਿਆਂ ਨੂੰ, ਮੁਗਲਾਂ ਨੂੰ, ਤਾਂ ਨਾਲ ਹੀ ਭਾਈ ਮੌਕਾ ਤਾੜਦੇ ਹੋਏ ਇਹ ਅਜਮੇਰ ਚੰਦ ਵਰਗੇ ਟੁੱਟ ਕੇ ਪੈ ਜਾਂਦੇ ਨੇ। ਤਾਂ ਗੁਰੂ ਸਾਹਿਬਾਨ ਹੋਰ ਸੁਚੇਤ ਹੋ ਜਾਂਦੇ ਨੇ, ਉਹਨਾਂ ਦੇ ਸਾਹਮਣੇ ਆ ਜਾਂਦਾ ਹੈ ਕਿ ਇਹਨਾਂ ਨੇ ਇਹ ਧੋਖਾ ਹੀ ਕਰਨਾ ਹੈ, ਬੇਈਮਾਨੀ ਹੀ ਕਰਨੀ ਹੈ। ਅਸੀਂ 84 ਦੀ ਗੱਲ ਬਹੁਤ ਕਰਦੇ ਹਾਂ ਕਿ 84 ਦੇ ਵਿੱਚ ਨਸਲਕੁਸ਼ੀ ਹੋਈ ਹੈ, ਪਰ ਨਹੀਂ ਭਾਈ, ਇਹ ਤੇ ਨਸਲਕੁਸ਼ੀ 1469 ਈਸਵੀ ਤੋਂ ਹੀ ਸ਼ੁਰੂ ਹੋ ਜਾਂਦੀ ਹੈ, ਉਸ ਦਿਨ ਤੋਂ ਹੀ ਆਰੰਭ ਹੋ ਜਾਂਦੀ ਹੈ। ਇਹ ਅੱਜ ਦੀ ਗੱਲ ਨਹੀਂ ਹੈ। ਜਦੋਂ ਵੀ ਜਿੰਨੇ ਵੀ ਬਾਹਰੋਂ ਵੀ ਆਏ ਨੇ, ਭਾਵੇਂ ਇਸ ਦੇਸ਼ ਦੇ ਪਹਾੜੀ ਹਿੰਦੂ ਬ੍ਰਾਹਮਣ ਰਹੇ, ਉਸ ਸਮੇਂ ਤੋਂ ਹੀ ਗੁਰੂ ਨਾਨਕ ਦੀ ਹਰ ਇੱਕ ਗੱਲ ਨੂੰ, ਉਪਦੇਸ਼ ਨੂੰ, ਸਿਧਾਂਤ ਨੂੰ ਖਤਮ ਕਰਨ ਤੇ ਲੱਗੇ ਹੋਏ ਸਨ। ਜਿਹੜੀ ਵੀ ਗੱਲ ਉਹਨਾਂ ਦੇ ਧਰਮ ਤੇ, ਉਹਨਾਂ ਦੇ ਚੱਲ ਰਹੇ ਪੁਰਾਣੇ ਰੀਤੀ ਰਿਵਾਜਾਂ ਤੇ ਚੋਟ ਕਰਦੀ ਸੀ ਉਸ ਸਮੇਂ ਤੋਂ ਹੀ। ਨਹੀਂ ਤੇ ਜਿੰਨੇ ਪਰ ਉਪਕਾਰ ਗੁਰੂ ਸਾਹਿਬਾਨ ਨੇ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਇਹਨਾਂ ਬ੍ਰਾਹਮਣਾਂ ਪਹਾੜੀ ਰਾਜਿਆਂ ਤੇ ਉਸ ਸਮੇਂ ਕੀਤੇ, ਭੈੜੇ ਤੋਂ ਭੈੜਾ ਇਨਸਾਨ ਵੀ ਉਹਨਾਂ ਦੀ ਕਦਰ ਪਾ ਲੈਂਦਾ ਹੈ, ਉਹਨਾਂ ਦੇ ਗੁਣਾਂ ਨੂੰ ਯਾਦ ਰੱਖ ਲੈਂਦਾ ਹੈ, ਪਰ ਇੰਨੇ ਪਰ ਉਪਕਾਰ ਕਰਨ ਦੇ ਬਾਵਜੂਦ ਵੀ ਇੱਕ ਵਾਰ ਵੀ ਇਹਨਾਂ ਨੇ ਯਾਦ ਨਹੀਂ ਰੱਖਿਆ। ਇਸ ਦਾ ਮਤਲਬ ਇਹ ਨਹੀਂ ਹੈ ਕਿ ਅੱਜ ਹੀ ਸਿੱਖ ਕੌਮ ਦੇ ਨਾਲ ਇਦਾਂ ਦੇ ਕੋਈ ਧੱਕੇ ਹੋ ਰਹੇ ਨੇ, ਜ਼ੁਲਮ ਹੋ ਰਹੇ ਨੇ। ਨਹੀਂ, ਇਹ ਉਸ ਸਮੇਂ ਤੋਂ ਹੀ ਚੱਲ ਰਹੇ ਨੇ, ਲਗਾਤਾਰ ਚੱਲ ਰਹੇ ਨੇ। ਉਸੇ ਬਿਰਤੀ ਦੇ ਅਧੀਨ ਸਾਰੇ ਹੁਕਮ, ਕਾਨੂੰਨ, ਲਾਅ ਲਾਗੂ ਕੀਤੇ ਜਾਂਦੇ ਨੇ ਤਾਂ ਕਿ ਇਹ ਜਿਹੜੀ ਕੌਮ ਸਿਰ ਚੁੱਕਦੀ ਹੈ, ਬੋਲਦੀ ਹੈ, ਇਹਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਦਬਾ ਕੇ ਰੱਖਿਆ ਜਾਵੇ, ਅੰਡਰ ਰੱਖਿਆ ਜਾਵੇ। ਉਸ ਸਮੇਂ ਤੋਂ ਹੀ ਚੱਲ ਰਿਹਾ ਹੈ। ਪਰ ਗੁਰੂ ਪਾਤਸ਼ਾਹ, ਇਹ ਦਬਣ ਵਾਲੀ ਕੌਮ ਕਿੱਥੇ ਹੈ ਜਿਨ੍ਹਾਂ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਜੋਤ ਰੱਖ ਗਏ ਨੇ, ਹਰ ਇੱਕ ਹਿਰਦੇ ਦੇ ਅੰਦਰ ਆਪਣਾ ਦੀਵਾ ਜਗਾ ਗਏ ਨੇ। ਨਹੀਂ ਦਬਣ ਵਾਲੇ ਭਾਈ। ਆਪ ਵੇਖੋ, ਬਾਹਰ 10 ਲੱਖ ਦੀ ਫੌਜ ਹੋਵੇ, ਅੰਦਰ ਖਾਲੀ ਪੇਟ, ਖਾਲੀ ਢਿੱਡ, ਜਿਹੜੇ ਕਿੰਨੇ ਸਮੇਂ ਦੇ ਸਿੱਖ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਕੀਤਾ ਹੋਇਆ ਹੈ, ਸਿੱਖੀ ਨੂੰ ਸਮਰਪਿਤ ਕੀਤਾ ਹੋਇਆ ਹੈ, ਪਰ ਫਿਰ ਵੀ ਛੱਡ ਕੇ ਨਹੀਂ ਗਏ। ਇਹ ਇਤਿਹਾਸ ਦੇ ਵਿੱਚ ਬਹੁਤੇ ਲੇਖਕਾਂ ਨੇ ਇਹ ਲਿਖਿਆ ਹੈ, ਜਿੱਥੇ ਕਈ ਵਾਰ ਕਹਿ ਦਿੰਨੇ ਆ ਜੀ ਆਪਾਂ, ਮੈਂ ਵਿੱਚ ਦੀ ਗੱਲ ਕਰ ਦੇਵਾਂ ਕਿ 40 ਸਿੰਘ ਬੇਦਾਵਾ ਲਿਖ ਗਏ ਸਨ। ਇਹ ਬਾਅਦ ਦੀ ਗੱਲ ਹੈ ਜਿਹੜੀ ਇਤਿਹਾਸ ਨੇ ਬਿਆਨ ਕੀਤੀ ਹੈ ਕਿ ਥੋੜ੍ਹੀ ਬਹੁਤੀ ਕੋਈ ਇਦਾਂ ਦੀ ਗੱਲ ਹੋਈ ਸੀ ਜਿਹੜੀ ਮੁਕਤਸਰ ਦੀ ਧਰਤੀ ਤੇ ਜਾ ਕੇ ਹੋਈ ਸੀ। ਉਹ ਤੋਂ ਪਹਿਲਾਂ ਕੋਈ ਬੇਦਾਵਾ ਕਿਤੇ ਵੀ ਨਹੀਂ ਲਿਖਿਆ ਗਿਆ, ਨਾ ਆਨੰਦਪੁਰ ਸਾਹਿਬ ਦੀ ਧਰਤੀ ਦੇ ਅੰਦਰ, ਨਾ ਚਮਕੌਰ ਦੀ ਗੜ੍ਹੀ ਦੇ ਅੰਦਰ, ਕਿਤੇ ਵੀ ਇਦਾਂ ਦੀ ਕੋਈ ਗੱਲ ਨਹੀਂ ਹੋਈ। ਪਰ ਇਤਿਹਾਸ ਦੇ ਵਿੱਚ ਮਿਲਾਵਟ ਕੀਤੀ ਗਈ, ਸਿੱਖਾਂ ਨੂੰ ਡੋਲਦੇ ਵਿਖਾਇਆ ਗਿਆ, ਘਬਰਾਉਂਦੇ ਵਿਖਾਇਆ ਗਿਆ, ਤਾਂ ਇਦਾਂ ਦੀਆਂ ਲਿਖਤਾਂ ਵੀ ਵਿੱਚ ਲਿਖ ਦਿੱਤੀਆਂ ਗਈਆਂ, ਪਰ ਇਦਾਂ ਦੀ ਕੋਈ ਵੀ ਗੱਲ ਨਹੀਂ। ਸੋ ਭੁੱਖ ਨੂੰ ਸਹਾਰਦੇ ਹੋਏ ਵੀ, ਜ਼ੁਲਮ ਨੂੰ ਸਹਿੰਦੇ ਹੋਏ ਵੀ ਉਹ ਪਿਆਰੇ ਗੁਰੂ ਦੇ ਸਿੱਖ ਗੁਰੂ ਦੇ ਨਾਲ ਖੜ੍ਹੇ ਨੇ। ਪਰ ਫੈਸਲਾ ਆਖਰ ਨੂੰ ਆਪ ਸਭ ਨੇ ਇਤਿਹਾਸ ਪਹਿਲਾਂ ਵੀ ਸੁਣਿਆ ਹੈ, ਜੋ ਹੋਇਆ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪੈਣਾ ਹੈ। ਹੁਣ ਗੁਰੂ ਪਾਤਸ਼ਾਹ ਜੀ ਸਰਸਾ ਨਦੀ ਦੇ ਕਿਨਾਰੇ ਤੇ ਹਜੇ ਪਹੁੰਚਣਾ ਹੀ ਹੈ ਕਿ ਹੁਣ ਜ਼ਾਲਮਾਂ ਨੇ ਜਿਹੜੇ ਵਾਅਦੇ ਕੀਤੇ ਸੀ, ਜਿਹੜੀਆਂ ਕੁਰਾਨ ਦੀਆਂ, ਗਊ ਦੀਆਂ, ਜਿਸ ਨੂੰ ਅੱਜ ਲੋਕ ਇਹ ਪੁਜਾਰੀ ਵਰਗ ਧੱਕੇ ਦੇ ਨਾਲ ਹੀ ਹਰ ਇੱਕ ਸਮਾਜ ਦੇ ਨਾਲ ਇਹ ਧੋਖਾ ਕਰ ਰਹੇ ਨੇ। ਭਾਵੇਂ ਕੋਈ ਹਿੰਦੂ ਹੀ ਹੈ, ਉਸ ਹਿੰਦੂ ਇਨਸਾਨ ਨੂੰ ਵੀ ਜਾਗਣਾ ਚਾਹੀਦਾ ਹੈ ਕਿ ਉਹਨਾਂ ਦੇ ਨਾਲ ਵੀ ਧਰਮ ਦੇ ਨਾਮ ਤੇ ਧੱਕਾ ਹੀ ਹੋ ਰਿਹਾ ਹੈ। ਜੇ ਉਹ ਜਾਗਣਾ ਚਾਹਣ, ਧਰਮ ਦੇ ਨਾਮ ਤੇ ਪੁਜਾਰੀ ਇੱਕ ਚਲਾਕ ਬਿਰਤੀ ਵਾਲਾ ਇਨਸਾਨ ਉਹਨਾਂ ਨੂੰ ਵੀ ਦਬਾ ਰਿਹਾ ਏ, ਭੈੜੇ ਕਰਮਾਂ ਕਾਂਡਾਂ ਦੇ ਵਿੱਚ ਪਾ ਰਿਹਾ ਏ। ਆਮ ਲੋਕ ਹੋ ਸਕਦਾ ਏ ਚੰਗੇ ਹੋਣ, ਲੋਕ ਸਾਰੇ ਮਾੜੇ ਨਹੀਂ ਹੁੰਦੇ ਹਰ ਵਰਗ ਦੇ ਵਿੱਚ, ਪਰ ਇੱਕ ਚਲਾਕ ਬਿਰਤੀ ਦਾ ਇਨਸਾਨ ਜਿਹੜਾ ਬੈਠਾ ਏ, ਉਹ ਹਰ ਤਰ੍ਹਾਂ ਦੇ ਲੋਕਾਂ ਨੂੰ, ਭਾਵੇਂ ਉਹਨੇ ਹਿੰਦੂ ਲੋਕਾਂ ਨੂੰ ਹੀ ਵਰਤਣਾ ਹੋਵੇ, ਭਾਵੇਂ ਮੁਸਲਮਾਨਾਂ ਨੂੰ ਹੀ ਵਰਤਣਾ ਹੋਵੇ, ਭਾਵੇਂ ਈਸਾਈਅਤ ਨੂੰ ਵਰਤਣਾ ਹੋਵੇ, ਫਿਰ ਭਾਵੇਂ ਸਿੱਖਾਂ ਨੂੰ, ਜਦੋਂ ਵੀ ਉਹਨੇ ਕੋਈ ਪੈਂਤੜਾ ਖੇਡਣਾ ਹੈ, ਉਹ ਹਰ ਕਿਸੇ ਨੂੰ ਵਰਤਦਾ ਹੈ। ਤਾਂ ਉਹਨਾਂ ਨੂੰ ਵੀ ਧਰਮ ਦੇ ਨਾਮ ਤੇ ਇਹਨਾਂ ਗਊ ਪੂਜਾ ਆਦਿਕ ਦੇ ਵਿੱਚ ਲਾ ਦਿੱਤਾ। ਉਸ ਸਮੇਂ ਤੋਂ ਆਪ ਵੇਖੋ, ਗਊ ਨੂੰ ਇਹਨਾਂ ਨੇ ਮਹਾਨਤਾ ਦਿੱਤੀ ਹੈ, ਚੱਲ ਰਿਹਾ ਹੈ ਲਗਾਤਾਰ। ਪਰ ਫਿਰ ਵੀ ਕੋਈ ਇੰਨਾ ਝੂਠਾ ਤੇ ਕੋਈ ਇੰਨਾ ਬੇਈਮਾਨ ਹੋ ਸਕਦਾ ਏ ਜਿਹੜਾ ਆਪਣੇ ਧਰਮ ਦੇ ਵੱਡੇ ਗ੍ਰੰਥ, ਵੱਡੇ ਪੂਜਕ ਕਹੇ ਜਾਂਦੇ ਨੇ, ਉਹਨਾਂ ਦੀਆਂ ਵੀ ਝੂਠੀਆਂ ਕਸਮਾਂ ਖਾ ਕਰਕੇ ਉਹ ਕਸਮਾਂ ਤੋੜ ਦਿੰਦੇ ਨੇ। ਸਪਸ਼ਟ ਸਾਫ਼ ਨਜ਼ਰ ਸਾਨੂੰ ਇਹ ਹੁੰਦਾ ਹੈ ਕਿ ਭਾਈ ਅਸੀਂ ਕਿਸੇ ਵੀ ਹੋਰ ਇਨਸਾਨ ਤੇ ਭਰੋਸਾ ਕਰ ਸਕਦੇ ਹਾਂ, ਪਰ ਇੱਕ ਜਿਹੜੀ ਹੈ ਚਲਾਕ ਬਿਰਤੀ ਦਾ ਇਨਸਾਨ ਚਲਾਕੀ ਦੇ ਨਾਲ ਇੱਕ ਕੂਟਨੀਤੀ ਲੈ ਕੇ ਚੱਲ ਰਿਹਾ ਹੈ, ਇਹਦੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ।
ਉਹਦੀ ਮਨਸ਼ਾ ਹੀ ਇਹ ਹੈ ਕਿ ਬਸ ਖਤਮ ਕਰਨਾ ਹੈ, ਨੁਕਸਾਨ ਕਰਨਾ ਹੈ। ਤਾਂ ਗੁਰੂ ਪਾਤਸ਼ਾਹ ਜੀ ਭਾਈ ਇੱਥੇ ਆ ਕੇ ਜੰਗ ਹੁੰਦੀ ਹੈ, ਭਾਰੀ ਜੰਗ ਦੇ ਵਿੱਚ। ਹੁਣ ਵੇਖੋ, ਭੁੱਖੇ ਪਿਆਸੇ, ਸਰਸਾ ਦਾ ਪਾਣੀ ਵੱਧ ਰਿਹਾ ਹੈ, ਪਿੱਛੇ ਜ਼ਾਲਮ ਚੜ੍ਹਿਆ ਆ ਰਿਹਾ ਹੈ, ਨਾਲ ਮੌਤ ਦੇ ਹੀ ਟਾਕਰਾ ਹੈ। ਪਰ ਧੰਨ ਨੇ ਉਹ ਸਿਦਕੀ ਸਿੱਖ, ਧੰਨ ਨੇ ਉਹ ਗੁਰੂ ਦੇ ਪਿਆਰੇ। ਨਾਲ ਮੈਂ ਸਾਡੀ ਗੱਲ ਕਰ ਲਵਾਂ ਜੀ ਇੱਥੇ, ਅੱਜ ਕਈ ਵਾਰ ਸਾਡੇ ਤੇ ਥੋੜ੍ਹਾ ਜਿਹਾ ਵੀ ਕੋਈ ਦੁੱਖ ਆਵੇ ਨਾ, ਤਾਂ ਅਸੀਂ ਬਹੁਤ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੇ ਹਾਂ। ਪਰ ਗੁਰੂ ਦੇ ਪਿਆਰੇ, ਗੁਰੂ ਦੇ ਲਾਲ, ਜਿਨ੍ਹਾਂ ਨੇ ਗੁਰਬਾਣੀ ਨੂੰ ਪੜ੍ਹਿਆ, ਕਮਾਇਆ, ਜਿਨ੍ਹਾਂ ਨੇ ਕੋਈ ਉਸ ਸਮੇਂ ਤਨਖਾਹਾਂ ਨਹੀਂ ਸੀ ਲੈਣੀਆਂ, ਕੋਈ ਗੁਰੂ ਦੇ ਨਾਲ ਕੋਈ ਲਿਖਤ ਨਹੀਂ ਸੀ ਕੀਤੀ ਹੋਈ ਕਿ ਜੇ ਕੋਈ ਆਹ ਜਗੀਰ ਦਿਓਗੇ ਤਾਂ, ਜੇ ਕੁਝ ਆਹ ਸਾਡੇ ਲਈ ਕਰੋਗੇ ਤਾਂ ਸਾਡੇ ਨਾਲ ਖੜਨਾ ਹੈ, ਪਰ ਖੜੇ ਰਹੇ ਮਰਦੇ ਦਮ ਤੱਕ। ਕਿਉਂ? ਸਿੱਖੀ ਨੂੰ ਉਹ ਪਿਆਰ ਕਰਦੇ ਨੇ, ਸੱਚ ਨੂੰ ਪਿਆਰ ਕਰਦੇ ਨੇ। ਇਹ ਸੰਬੰਧ ਸੱਚ ਦਾ ਹੈ, ਉਸ ਅਕਾਲ ਪੁਰਖ ਪਰਮਾਤਮਾ ਦਾ ਹੈ। ਤਾਂ ਅੱਜ ਦੇ ਸ਼ਲੋਕ ਦੀ ਵਿਆਖਿਆ ਨੂੰ ਨਾਲ ਲੈ ਲਈਏ ਭਾਈ। ਸੇਖ ਸਬੂਰੀ ਬਾਹਰਾ ਕਿਆ ਹਜ ਕਾਬੇ ਜਾਏ, ਕਬੀਰ ਜਾ ਕੀ ਦਿਲ ਸਾਬਤ ਨਹੀਂ ਤਾ ਕੋ ਕਹਾਂ ਖੁਦਾਏ। ਧਾਰਮਿਕ ਅਸਥਾਨਾਂ ਤੇ ਅਸੀਂ ਵੀ ਆਉਂਦੇ ਹਾਂ, ਅਸੀਂ ਵੀ ਆ ਕੇ ਬੈਠਦੇ ਹਾਂ। ਹਜ ਕਾਬੇ ਦੀ ਗੱਲ ਨਹੀਂ ਹੈ, ਮਸਜਿਦ ਦੀ ਗੱਲ ਨਹੀਂ ਹੈ ਸਿਰਫ। ਇਹ ਗੱਲ ਹੈ, ਅਸੀਂ ਵੀ ਧਾਰਮਿਕ ਸਥਾਨਾਂ ਤੇ ਆ ਕੇ ਰੋਜ਼ਾਨਾ ਬੈਠਦੇ ਹਾਂ, ਰੋਜ਼ਾਨਾ ਵਿਚਾਰ ਸੁਣਦੇ ਹਾਂ, ਰੋਜ਼ਾਨਾ ਹੀ ਆ ਕੇ ਗੁਰੂ ਦੀਆਂ ਕਥਾ ਕਹਾਣੀਆਂ ਕਰਦੇ ਹਾਂ। ਪਰ ਕਹਿੰਦੇ ਭਾਈ, ਉਹਨਾਂ ਦੇ ਹਿਰਦੇ, ਉਹਨਾਂ ਦੇ ਮਨ ਗੁਰੂ ਤੋਂ ਦੂਰ ਨੇ, ਜਿਨ੍ਹਾਂ ਦੇ ਅੰਦਰ ਉਹ ਅਕਾਲ ਪੁਰਖ ਪਰਮਾਤਮਾ ਸੱਚ ਵਿੱਚ ਨਹੀਂ ਵਸਦਾ। ਜਿਹੜੇ ਮਨ ਕਰਕੇ, ਅਸਲ ਕਰਕੇ ਗੁਰੂ ਦੇ ਨਾਲ ਨਹੀਂ ਜੁੜੇ ਹੋਏ, ਉਹਨਾਂ ਨੂੰ ਭਾਈ, ਜਿਹੜੇ ਮਨ ਕਰਕੇ ਸਾਬਤ ਨਹੀਂ ਹਨ, ਸਾਫ਼ ਨਹੀਂ ਹਨ, ਸੱਚੇ ਨਹੀਂ ਹਨ, ਉਹਨਾਂ ਦਾ ਗੁਰਦੁਆਰੇ ਆਉਣਾ, ਮਸਜਿਦ ਜਾਣਾ, ਮੰਦਰ ਜਾਣਾ ਕਿਸੇ ਵੀ ਲਾਭ ਦੇ ਵਿੱਚ ਨਹੀਂ ਹੈ। ਪਰ ਫਿਰ ਵੀ ਲੋਕ ਵੱਡੀ ਗਿਣਤੀ ਦੇ ਵਿੱਚ।